ਰਜਨੀ ਦੇ ਕਿਰਦਾਰ ਦੇ ਵਿੱਚ ਰੂਪੀ ਗਿੱਲ, ਜਿੰਨੀ ਸਾਦਗੀ 'ਚ ਉਹ ਕੁੜੀ ਉਸ ਕਰੈਕਟਰ ਨਿਭਾਉਂਦੀ ਹੋਈ ਟ੍ਰੇਲਰ 'ਚ ਨਜ਼ਰ ਆ ਰਹੀ ਹੈ, ਮੈਨੂੰ ਲੱਗਦਾ ਹੈ ਬਿਗ ਸਟਾਰ ਇਨ ਮੇਕਿੰਗ ਹੈ ਇਹ ਪੰਜਾਬੀ ਇੰਡਸਟਰੀ ਦੇ ਵਿੱਚ।
ਹੂੰ।
ਯੋਗਰਾਜ ਨੇ ਮੈਨੂੰ ਅੱਜ ਤੋਂ 10 ਸਾਲ ਪਹਿਲਾਂ ਇੱਕ ਇੰਟਰਵਿਊ 'ਚ ਕਿਹਾ ਸੀਗਾ ਕਿ ਮੇਰਾ ਅਜੇ ਬੈਸਟ ਕੰਮ ਆਉਣ ਵਾਲਾ ਹੈ ਬੇਟਾ।
ਜੀ।
ਮੈਨੂੰ ਇਹ ਲੱਗਦਾ ਕਿ ਉਹ ਠੀਕ ਕਹਿ ਰਹੇ ਸੀ। ਐਂਟਰਟੇਨਮੈਂਟ ਦੇ ਨਾਲ ਨਾਲ ਜੇ ਤੁਸੀਂ ਸੇਧ ਦੇ ਸਕਦੇ ਹੋ ਨਾ, ਐਂਟਰਟੇਨਮੈਂਟ ਦੇ ਨਾਲ ਨਾਲ ਜੇ ਤੁਸੀਂ ਆਪਦੀ ਆਉਣ ਵਾਲੀ ਪੀੜ੍ਹੀ ਨੂੰ ਆਪਦਾ ਇਤਿਹਾਸ ਦੱਸ ਸਕਦੇ ਹੋ, ਐਂਟਰਟੇਨਮੈਂਟ ਦੇ ਨਾਲ ਨਾਲ ਤੁਸੀਂ ਆਪਦੇ ਨਾਇਕ ਤੈਅ ਕਰ ਸਕਦੇ ਹੋ ਕਿ ਸਾਡੇ ਨਾਇਕ ਕੌਣ ਨੇ, ਇਸ ਤੋਂ ਵੱਧ ਵਧੀਆ ਖੂਬਸੂਰਤ ਗੱਲ ਕੁਛ ਨਹੀਂ ਹੋ ਸਕਦੀ।
ਜੀ। ਹੂੰ।
ਕਿ ਨਿਹੰਗਾਂ ਨੂੰ ਬੱਕਰੇ ਝਟਕਾਉਣ ਤੇ ਸਵਾਲ ਸਭ ਤੋਂ ਵੱਧ ਉਹ ਕਰਦੇ ਆ ਜਿਹੜੇ ਵਿਆਹਾਂ 'ਚ ਡੂਢ ਡੂਢ ਕਿਲੋ ਬੱਕਰਾ ਆਪਦੀ ਪਲੇਟ 'ਚ ਪਾ ਕੇ ਖਾਂਦੇ ਆ, ਵੀ ਝਟਕਾਉਣਾ ਚਾਹੀਦਾ ਕਿ ਨਹੀਂ ਝਟਕਾਉਣਾ ਚਾਹੀਦਾ।
ਹੂੰ।
ਸਾਡੇ ਸਮਾਜ ਦਾ ਇਹ ਸੁਭਾਅ ਹੈ। ਆਪਦੇ ਕਮਰਿਆਂ 'ਚ ਲੁੱਕ ਕੇ ਪੋਰਨ ਦੇਖਣ ਵਾਲੇ ਜਦੋਂ ਫੇਸਬੁੱਕ ਤੇ ਸਟੇਟਸ ਪਾਉਂਦੇ ਆ, ਉਹ ਪ੍ਰਮਾਤਮਾ ਦੇ ਨਾਂ ਜਪਣ ਦੀਆਂ ਗੱਲਾਂ ਕਰਦੇ ਆ, ਤੇ ਫੋਨ ਬੰਦ ਹੁੰਦੇ ਸਾਰ ਉਹਨਾਂ ਦੇ ਆਪਦੀ ਗੈਲਰੀ 'ਚ ਕਿੰਨਾ ਕੁ ਗੰਦ ਪਿਆ ਉਹ ਇਹ ਦੇਖਦੇ ਨਹੀਂ।
ਜੀ।
ਜਦੋਂ ਕੋਈ ਫਿਲਮ ਇਹੋ ਜਿਹੀ ਬਣਦੀ ਹੈ, ਉਹ ਥੀਏਟਰਾਂ 'ਚ ਦੇਖਣ ਨਹੀਂ ਜਾਂਦੇ।
ਹੂੰ।
ਦੇਖਣ ਕੀ ਜਾਣਾ, ਲੁੱਚੀ ਕਮੇਡੀ, ਫੂਡ ਕਮੇਡੀ, ਘਟੀਆ ਕਮੇਡੀ, ਚੁੰਮਿਆਂ ਵਾਲੀ ਭਾਬੀ, ਪਸੰਦ ਤਾਂ ਸਾਡੀ ਉਹ ਬਣ ਗਈ।
ਹੂੰ। ਸਿਮਰਨ ਜੀ, ਰਜਨੀ ਫਿਲਮ ਆ ਰਹੀ ਹੈ, ਇਹੋ ਜਿਹੀਆਂ ਫਿਲਮਾਂ ਦੀ ਕੀ ਲੋੜ ਹੈ ਸਮਾਜ ਨੂੰ ਤੇ ਕਿਉਂ ਆ ਰਹੀਆਂ ਨੇ ਅੱਗੇ?
ਭਗਤਾ ਜੀ, ਇਹੋ ਜਿਹੀਆਂ ਹੀ ਫਿਲਮਾਂ ਦੀ ਲੋੜ ਹੈ ਸਮਾਜ ਨੂੰ।
ਜੀ।
ਐਂਟਰਟੇਨਮੈਂਟ ਦੇ ਨਾਲ ਨਾਲ ਜੇ ਤੁਸੀਂ ਸੇਧ ਦੇ ਸਕਦੇ ਹੋ ਨਾ, ਐਂਟਰਟੇਨਮੈਂਟ ਦੇ ਨਾਲ ਨਾਲ ਜੇ ਤੁਸੀਂ ਆਪਦੀ ਆਉਣ ਵਾਲੀ ਪੀੜ੍ਹੀ ਨੂੰ ਆਪਦਾ ਇਤਿਹਾਸ ਦੱਸ ਸਕਦੇ ਹੋ, ਐਂਟਰਟੇਨਮੈਂਟ ਦੇ ਨਾਲ ਨਾਲ ਤੁਸੀਂ ਆਪਦੇ ਨਾਇਕ ਤੈਅ ਕਰ ਸਕਦੇ ਹੋ ਕਿ ਸਾਡੇ ਨਾਇਕ ਕੌਣ ਨੇ, ਤਾਂ ਇਸ ਤੋਂ ਵੱਧ ਵਧੀਆ ਖੂਬਸੂਰਤ ਗੱਲ ਕੁਛ ਨਹੀਂ ਹੋ ਸਕਦੀ।
ਜੀ। ਹੂੰ।
ਔਰ ਮੈਂ ਪਿੰਕੀ ਧਾਲੀਵਾਲ ਮੇਰੇ ਪੁਰਾਣੇ ਮਿੱਤਰ ਨੇ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਅਮਰ ਆਡੀਓ ਵਾਲੇ ਬਹੁਤ ਸਾਰੇ ਕਲਾਕਾਰ ਬਣਾਏ ਆ ਉਸ ਬੰਦੇ ਨੇ।
ਜੀ।
ਅੱਜ ਕੱਲ੍ਹ ਤਾਂ ਸੁਨੰਦਾ ਸ਼ਰਮਾ ਬਹੁਤ ਮਸ਼ਹੂਰ ਨੇ, ਪਰ ਪਿੰਕੀ ਧਾਲੀਵਾਲ ਪਿਛਲੇ 30-35 ਸਾਲਾਂ 'ਚ ਲੰਬੀ ਕਤਾਰ ਹੈ ਕਲਾਕਾਰਾਂ ਦੀ ਜਿਹੜੀ ਉਸ ਬੰਦੇ ਨੇ ਹੀਰੋ ਕਲਾਕਾਰ ਬਣਾਤੇ, ਹਨਾ।
ਹੂੰ। ਹੂੰ। ਬਿਲਕੁਲ।
ਗਾਇਕੀ ਦੇ ਖੇਤਰ 'ਚ ਵੱਡਾ ਨਾਂ ਅਮਰ ਆਡੀਓ ਪਿੰਕੀ ਧਾਲੀਵਾਲ। ਤਾਂ ਪਿੰਕੀ ਧਾਲੀਵਾਲ ਹੋਣਾਂ ਨੇ ਇਸ ਵਾਰੀ ਪ੍ਰੋਡਿਊਸ ਕੀਤੀ ਹੈ ਰਜਨੀ।
ਜੀ।
ਮੈਨੂੰ ਬਹੁਤ ਚੰਗਾ ਲੱਗਿਆ, ਜਿਸ ਦੌਰ 'ਚ ਸਿਰਫ ਕਾਮੇਡੀ ਕਰਕੇ ਤੁਸੀਂ 100 ਕਰੋੜ ਵੀ ਕਮਾ ਸਕਦੇ ਹੋ, ਜੱਟ ਐਂਡ ਜੂਲੀਅਟ ਆਈ ਹੈ, ਕੈਰੀ ਔਨ ਜੱਟਾ 3 ਆਈ ਹੈ, ਹੋਰ ਬਹੁਤ ਸਾਰੀਆਂ ਕਾਮੇਡੀ ਆ, ਨੀ ਮੈਂ ਸੱਸ ਕੁੱਟਣੀ ਹੁਣ ਬੜੀ ਚੱਲੀ ਹੈ ਫਿਲਮ।
ਜੀ।
ਉਸ ਦੌਰ ਦੇ ਵਿੱਚ ਇਹੋ ਜਿਹੇ ਸੁਹਿਰਦ ਟੌਪਿਕ ਨੂੰ ਹੱਥ ਪਾਉਣਾ, ਔਰ ਉਦੋਂ ਕਿ ਜਦੋਂ ਤੁਹਾਨੂੰ ਇਹ ਡਰ ਹੈ ਕਿ ਸ਼ਾਇਦ ਕਮਰਸ਼ੀਅਲੀ ਪਤਾ ਨਹੀਂ ਇਹ ਚੱਲੇ ਕਿ ਨਾ ਚੱਲੇ, ਪਤਾ ਨਹੀਂ ਲੋਕ ਐਕਸੈਪਟ ਕਰਨ, ਕਿਉਂਕਿ ਸਾਡੇ ਲੋਕਾਂ ਦੀ ਇੱਕ ਪ੍ਰੋਬਲਮ ਹੈ।
ਹੂੰ। ਜੀ।
ਜਿਵੇਂ ਨਾ ਅੱਜ ਬਹੁਤ ਸੋਹਣੀ ਗੱਲ ਕੋਈ ਕਹਿ ਰਿਹਾ ਸੀਗਾ ਕਿ ਨਿਹੰਗਾਂ ਨੂੰ ਬੱਕਰੇ ਝਟਕਾਉਣ ਤੇ ਸਵਾਲ ਸਭ ਤੋਂ ਵੱਧ ਉਹ ਕਰਦੇ ਆ ਜਿਹੜੇ ਵਿਆਹਾਂ 'ਚ ਡੂਢ ਡੂਢ ਕਿਲੋ ਬੱਕਰਾ ਆਪਦੀ ਪਲੇਟ 'ਚ ਪਾ ਕੇ ਖਾਂਦੇ ਆ, ਵੀ ਝਟਕਾਉਣਾ ਚਾਹੀਦਾ ਕਿ ਨਹੀਂ ਝਟਕਾਉਣਾ ਚਾਹੀਦਾ।
ਹੂੰ।
ਸਾਡੇ ਸਮਾਜ ਦਾ ਇਹ ਸੁਭਾਅ ਹੈ।
ਜੀ।
ਸਮਾਜ ਦਾ ਸੁਭਾਅ ਇਹ ਹੈ ਕਿ ਆਪਦੇ ਕਮਰਿਆਂ 'ਚ ਲੁੱਕ ਕੇ ਪੋਰਨ ਦੇਖਣ ਵਾਲੇ ਜਦੋਂ ਫੇਸਬੁੱਕ ਤੇ ਸਟੇਟਸ ਪਾਉਂਦੇ ਆ ਤਾਂ ਉਹ ਪ੍ਰਮਾਤਮਾ ਦੇ ਨਾਂ ਜਪਣ ਦੀਆਂ ਗੱਲਾਂ ਕਰਦੇ ਆ, ਤੇ ਫੋਨ ਬੰਦ ਹੁੰਦੇ ਸਾਰ ਉਹਨਾਂ ਦੇ ਆਪਦੀ ਗੈਲਰੀ 'ਚ ਕਿੰਨਾ ਕੁ ਗੰਦ ਪਿਆ ਉਹ ਇਹ ਦੇਖਦੇ ਨਹੀਂ ਆ।
ਹੂੰ, ਉਦੋਂ ਸਿਆਣੇ ਹੁੰਦੇ। ਜੀ। ਜੀ।
ਤਾਂ ਇਹੀ ਗੱਲ ਜਦੋਂ ਕੋਈ ਫਿਲਮ ਇਹੋ ਜਿਹੀ ਬਣਦੀ ਹੈ, ਉਹ ਥੀਏਟਰਾਂ 'ਚ ਦੇਖਣ ਨਹੀਂ ਜਾਂਦੇ।
ਹੂੰ।
ਦੇਖਣ ਕੀ ਜਾਣਾ, ਲੁੱਚੀ ਕਮੇਡੀ, ਫੂਡ ਕਮੇਡੀ, ਘਟੀਆ ਕਮੇਡੀ, ਚੁੰਮਿਆਂ ਵਾਲੀ ਭਾਬੀ, ਪਸੰਦ ਤਾਂ ਸਾਡੀ ਉਹ ਬਣ ਗਈ।
ਜੀ। ਹੂੰ।
ਫਿਰ ਅਸੀਂ ਇਹ ਕਿਵੇਂ ਕਵਾਂਗੇ?
ਬਿਲਕੁਲ।
ਹੁਣ ਤੁਸੀਂ ਤੇ ਮੈਂ, ਆਪਾਂ ਰਜਨੀ ਦੀ ਕਹਾਣੀ, ਬੜੀ ਪੁਰਾਣੀ ਫਿਲਮ ਹੈ, ਮੈਨੂੰ ਮੇਰੇ ਖਿਆਲ ਪੰਜਾਬੀ 'ਚ ਬਣੀ, ਆਪਾਂ 80-80 ਦੇ ਦਹਾਕੇ 'ਚ ਬਣੀ ਹੋਣੀ ਆ ਉਹ ਫਿਲਮ ਪੰਜਾਬੀ ਦੇ ਵਿੱਚ, ਜਦੋਂ ਯਾਦ ਹੈ ਨਾ ਤੁਹਾਡੇ ਛੋਟੇ ਹੁੰਦੇ ਆਪਾਂ ਦੂਰਦਰਸ਼ਨ ਤੇ ਆਉਂਦੀ ਹੁੰਦੀ ਸੀਗੀ।
ਜੀ। ਹੂੰ। ਜੀ।
ਹੁਣ ਉਸ ਫਿਲਮ ਨੂੰ, ਉਸ ਕਹਾਣੀ ਤਾਂ ਉਹੀ ਰਹਿਣੀ ਹੈ ਨਾ, ਉਹੀ ਰਾਜਾ ਹੈ, ਉਹੀ ਉਹਦੀਆਂ 7 ਧੀਆਂ, ਰਜਨੀ ਸਭ ਤੋਂ ਛੋਟੀ।
ਹੂੰ, ਉਹੀ ਰਾਜਾ, ਬਿਲਕੁਲ। ਹੂੰ।
ਫਿਰ ਉਹ ਚਾਹੁੰਦਾ ਸੀ ਪੁੱਤ ਹੋਵੇ, ਧੀ ਹੋਈ, ਉਹ ਨਫ਼ਰਤ ਕਰਦਾ।
ਜੀ। ਹੂੰ।
ਉਹ ਰੱਬ ਨੂੰ ਮੰਨਦੀ ਹੈ, ਉਹ ਕਹਿੰਦਾ ਮੈਂ ਆ ਜੋ ਵੀ ਆ, ਹੰਕਾਰ ਵੀ ਮੈਂ ਦਿੰਨਾ ਤੁਹਾਨੂੰ ਰੋਟੀ ਵੀ ਮੈਂ ਦਿੰਨਾ।
ਜੀ। ਹੂੰ। ਜੀ।
ਉਹ ਫਿਰ ਜਦੋਂ ਉਹ ਨਹੀਂ ਮੰਨਦੀ ਤਾਂ ਫਿਰ ਉਹ ਇੱਕ ਲੰਗੜੇ ਨਾਲ, ਲੋਲੇ ਲੰਗੜੇ ਨਾਲ ਵਿਆਹ ਦਿੰਦਾ।
ਬਿਲਕੁਲ। ਹੂੰ।
ਉਹ ਫਿਰ ਉਹਨੂੰ ਲੈ ਕੇ ਉਹ ਜਿਹੜਾ ਫੱਟਾ ਜਿਹਾ ਹੁੰਦਾ ਉਹਦੇ ਤੇ ਲਈ ਫਿਰਦੀ ਹੈ।
ਫੱਟਾ ਰੇਹੜੀ ਜਿਹੀ 'ਚ, ਹਾਂ। ਜੀ।
ਉਹ ਜਿੱਥੇ ਗੁਰੂ ਰਾਮਦਾਸ ਪਾਤਸ਼ਾਹ ਦਾ ਦਰ ਹੈ, ਇਸ ਸਰੋਵਰ ਤੇ ਆ ਕੇ ਫਿਰ ਉਹ ਦੇਖਦੀ ਹੈ ਵੀ ਕਾਂ ਤੋਂ ਵੀ ਉਹ ਪਾਣੀ ਲੈਣ, ਉਹ ਕਿਤੇ ਮੇਰੇ ਖਿਆਲ ਰੋਟੀ ਲੈਣ ਜਾਂਦੀ ਹੈ ਰਜਨੀ।
ਜੀ। ਜੀ।
ਉਹ ਦੇਖਦਾ ਵੀ ਇੱਥੇ ਕਾਂ ਤੋਂ ਵੀ ਹੰਸ ਬਣ ਕੇ ਨਿਕਲੀ ਜਾਂਦੇ ਆ।
ਹੂੰ।
ਉਹ ਪਹਿਲਾਂ ਫਿਰ ਉਹ ਵਿੱਚ ਜਾਂਦਾ, ਫਿਰ ਉਹ ਆਪਦੀ ਇੱਕ ਉਂਗਲ ਰੱਖ ਲੈਂਦਾ
ਜੀ।
ਤੇ ਉਹ ਤਕੜਾ ਹੋ ਜਾਂਦਾ ਫਿਰ।
ਹੂੰ।
ਤੇ ਉਹ ਫਿਰ ਇਹ ਹੈ ਵੀ ਪਰਮਾਤਮਾ ਕਿੱਡੀ ਵੱਡੀ ਚੀਜ਼ ਹੈ, ਪਰਮਾਤਮਾ ਨੂੰ ਬਹੁਤ ਸਾਰੇ ਮੈਸੇਜ ਨੇ।
ਜੀ। ਹੂੰ।
ਬਲਜੀਤ ਸਿੰਘ ਦਿਓ ਸਾਹਿਬ ਨੇ ਇਸ ਫਿਲਮ ਦੀ ਸਿਨੇਮੈਟੋਗ੍ਰਾਫੀ ਕੀਤੀ ਹੈ ਔਰ ਮੈਂ ਇਹ ਸਮਝਦਾ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਮੇਰੇ one of the favourite Baljit Singh Deo ਨੇ। ਉਹਨਾਂ ਦਾ ਕੰਮ ਬਹੁਤ ਜ਼ਬਰਦਸਤ ਹੈ, ਉਹਨਾਂ ਦਾ ਕੰਮ ਦੀ ਜਿੰਨੀ ਤਾਰੀਫ ਹੋਵੇ ਘੱਟ ਹੈ।
ਜੀ।
ਤੁਹਾਨੂੰ ਹਾਲੀਵੁੱਡ ਵਰਗੀ ਫੀਲ ਆਉਂਦੀ ਹੈ ਜਦੋਂ ਤੁਸੀਂ ਫਿਲਮ ਦੇਖਦੇ ਹੋ। ਤਾਂ ਇਹ ਕਹਾਣੀਆਂ ਸਾਡੇ ਇਤਿਹਾਸ ਦੀਆਂ, ਸਾਡੇ ਧਾਰਮਿਕ ਪੱਖੋਂ ਔਰ ਸਾਡੀ ਆਉਣ ਵਾਲੀ ਪੀੜ੍ਹੀ ਦੇ ਲਈ ਲਾਜ਼ਮੀ ਨੇ ਕਿ ਅਸੀਂ ਸਪਾਈਡਰਮੈਨ ਤੋਂ ਲੈ ਕੇ ਤੇ ਆ ਨਵੇਂ ਨਾਇਕਾਂ ਤੱਕ ਜੋ ਮਰਜ਼ੀ ਦੇਖੀ ਜਾਈਏ, 100 ਸਾਲ ਬਾਅਦ ਵੀ ਅਸੀਂ ਗਾਂਹ ਜਾਂਦੇ ਰਹੀਏ, ਸਾਡੇ ਬੇਸਿਕਸ ਜਿਹੜੇ ਨੇ ਨਾ ਉਹ ਚੇਂਜ ਨਹੀਂ ਹੋ ਪਾਣਗੇ ਕਦੇ ਵੀ।
ਹੂੰ। ਜੀ। ਹੂੰ। ਜੀ। ਬਿਲਕੁਲ।
ਸਾਡੀ ਲਾਈਫ ਤੇ ਸਾਡੇ ਕੋਈ ਕਿਸੇ ਵੀ ਧਰਮ ਨੂੰ ਮੰਨਦਾ ਤੇ ਕਿਸੇ ਵੀ ਆਈਡੀਓਲੋਜੀ ਨੂੰ ਮੰਨਦਾ, ਜੀਵਨ ਦੇ ਬੇਸਿਕਸ ਤਾਂ ਉਹ ਨੇ ਨਾ, ਸੱਚ ਬੋਲੋ, ਚੋਰੀ ਨਾ ਕਰੋ, ਧੋਖਾ ਨਾ ਦਿਓ, ਵੱਡਿਆਂ ਦਾ ਸਤਿਕਾਰ ਕਰੋ, ਬੱਚਿਆਂ ਨੂੰ ਪਿਆਰ ਕਰੋ।
ਜੀ। ਹੂੰ। ਜੀ। ਹੂੰ। ਜੀ। ਹੂੰ।
ਇਹ ਬੇਸਿਕਸ ਆਫ ਲਾਈਫ ਨੇ। ਤਾਂ ਇਹ ਜਿਹੜੀ ਵੀ ਸਦੀ ਆਊਗੀ ਉਸ ਸਦੀ 'ਚ ਇਹ ਰੈਲੇਵੈਂਟ ਰਹਿਣੇ ਨੇ।
ਜੀ।
ਤਾਂ ਇਸ ਕਰਕੇ ਫਿਲਮਾਂ ਲਾਜ਼ਮੀ ਨੇ ਭਗਤਾ ਜੀ ਕਿ ਇਹਨਾਂ ਫਿਲਮਾਂ ਦੇ ਜ਼ਰੀਏ ਸਾਨੂੰ ਉਸ ਇਤਿਹਾਸ ਔਰ ਸਾਡੀ ਆਉਣ ਵਾਲੀ ਖਾਸ ਤੌਰ ਤੇ ਬੱਚਿਆਂ ਨੂੰ ਇਹ ਫਿਲਮਾਂ ਦਿਖਾਓ। ਔਰ ਯੋਗਰਾਜ ਸਿੰਘ ਨੈਗੇਟਿਵ ਕਰੈਕਟਰ ਦੇ ਵਿੱਚ ਬੜਾ ਜ਼ਬਰਦਸਤ ਰੋਲ ਨਿਭਾ ਰਹੇ ਨੇ। ਯੋਗਰਾਜ ਨੇ ਮੈਨੂੰ ਅੱਜ ਤੋਂ 10 ਸਾਲ ਪਹਿਲਾਂ ਇੱਕ ਇੰਟਰਵਿਊ 'ਚ ਕਿਹਾ ਸੀਗਾ ਕਿ ਮੇਰਾ ਅਜੇ ਬੈਸਟ ਕੰਮ ਆਉਣ ਵਾਲਾ ਹੈ ਬੇਟਾ।
ਜੀ।
ਮੈਨੂੰ ਇਹ ਲੱਗਦਾ ਕਿ ਉਹ ਠੀਕ ਕਹਿ ਰਹੇ ਸੀਗੇ। ਉਹ ਚੰਗਾ ਪਿਛਲੇ ਸਮੇਂ ਤੋਂ ਤੁਸੀਂ ਦੇਖੋ ਯੋਗਰਾਜ ਬਹੁਤ ਸੋਹਣਾ ਕੰਮ ਕਰ ਰਹੇ ਹੈ। ਇਸ ਫਿਲਮ ਦੇ ਵਿੱਚ ਵੀ ਉਹਨਾਂ ਦਾ ਜਿਹੜਾ ਕਰੈਕਟਰ ਹੈ ਉਹ ਬੜਾ ਚੰਗਾ ਲੱਗ ਰਿਹਾ।
ਜੀ।
ਔਰ ਮੈਂ ਖਾਸ ਤੌਰ ਤੇ ਰਜਨੀ ਦੇ ਕਿਰਦਾਰ ਦੇ ਵਿੱਚ ਰੂਪੀ ਗਿੱਲ ਜਿੰਨੀ ਸਾਦਗੀ 'ਚੋਂ ਕੁੜੀ ਉਸ ਕਰੈਕਟਰ ਨਿਭਾਉਂਦੀ ਹੋਈ ਟ੍ਰੇਲਰ 'ਚ ਨਜ਼ਰ ਆ ਰਹੀ ਹੈ, ਮੈਨੂੰ ਲੱਗਦਾ ਹੈ ਬਿਗ ਸਟਾਰ ਇਨ ਮੇਕਿੰਗ ਹੈ ਇਹ ਪੰਜਾਬੀ ਇੰਡਸਟਰੀ ਦੇ ਵਿੱਚ।
ਹੂੰ। ਜੀ।
ਰੂਪੀ ਗਿੱਲ ਕਮਾਲ ਦੀ ਕੁੜੀ ਹੈ। ਤੁਸੀਂ ਪਹਿਲਾਂ ਵੀ ਜਿਹੜੀ ਹੁਣ ਫਿਲਮ ਰੂਪੀ ਹੋਣਾ ਦੀ ਆਈ ਹੈ, ਮੈਨੂੰ ਲੱਗਦਾ ਹੈ ਕਿ ਬਾਕੀ ਸਾਰੀਆਂ ਐਕਟਰਸਸ ਦੇ ਬਰਾਬਰ ਉਹਦਾ ਕੱਦ ਬਹੁਤ ਵੱਡਾ ਹੋ ਜਾਊਗਾ ਇਸ ਫਿਲਮ ਤੋਂ ਬਾਅਦ।
ਜੀ।
ਔਰ ਮੈਂ ਦਰਸ਼ਕਾਂ ਨੂੰ ਵੀ ਕਹੂੰਗਾ ਕਿ ਜਦੋਂ ਵੀ ਇਹ ਫਿਲਮ ਆਊਗੀ ਦੇਖਣ ਜ਼ਰੂਰ ਜਾਇਓ।
ਜੀ।